ਅੱਛਾ ਇੱਕ ਵਾਰ ਹੋਇਆ ਕੀ ਕਿ ਕਹਿੰਦੇ ਕੀ ਕੋਈ ਹੁਣ ਸ਼ਾਇਦ ਉਹ ਗੱਲਾਂ ਨਹੀਂ ਰਹੀਆਂ ਕੋਈ ਕਿਸੇ ਦੀ ਮੰਗਖਾਨ ਚਲਿਆ ਗਿਆ ਉਹ ਮੰਗਖਾਨ ਚਲਿਆ ਗਿਆ ਅੱਗੇ ਕੋਈ ਗੋਲੀ ਚੱਲ ਗਈ ਉਹ ਜਿੰਨੇ ਜਾਣੇ ਸਨ ਉਹ ਫੜ ਕੇ ਤੇ ਉਹਨਾਂ ਸਿਹਧਾਰ ਘਰ ਚ ਭੇਜਦੇ ਉਹ ਜਦੋਂ ਗਏ ਨਾ ਇੱਕ ਬੰਦਾ ਉੱਠ ਕੇ ਜਿਹਦਾ ਸਰਪੰਚ ਸਾਹਿਬ ਜਿਹਦਾ ਜਿਹਦੀ ਮੰਗਖਾਨ ਗਈ ਉਹਨੂੰ ਜਾ ਕੇ ਕਹਿੰਦਾ ਉਹ ਸਾਡਾ ਤੇ ਕਸੂਰ ਵੀ ਕੋਈ ਨਹੀਂ ਸਾਨੂੰ ਕੋ ਫਸਾਤਾ ਹੀ ਨਹੀਂ ਨਾ ਤੇ ਉਹ ਬਜ਼ੁਰਗ ਉਹ ਆਂਦਾ ਆਂਦਾ ਹੁਣ ਕਹਿੰਦਾ ਮੇਰਾ ਕਸੂਰ ਕੋਈ ਨਹੀਂ ਤੇ ਉਦੋਂ ਜਦੋਂ ਖਾਣ ਪੀਣ ਨੂੰ ਬੈਠੇ ਹਾਂ ਤੇ ਤੂੰ ਆਨਾ ਪੋਲਾ ਪੋਲਾ ਹੀ ਆਉਂਦੇ ਇਹਦੇ ਚ ਤੇ ਕੌਲੀਆਂ ਚ ਪਾ ਕੇ ਚੰਗਾ ਚੋਖਾ ਖਾਦਾ ਵੀ ਤੇ ਤੂੰ ਹੈ ਤੇ ਗੱਲ ਇਹ ਹੈ ਵੇਖੋ ਇੱਕ ਗੀਤ ਇੱਕ ਸਥਾਈ ਅੰਤਰਾ ਤੁਹਾਡੇ ਨਾਲ ਸਾਂਝਾ ਕਰਨ ਲੱਗਾ ਅੱਛਾ ਇਹ ਗੱਲ ਸਮਝਣ ਵਾਲੀ ਵੀ ਹੈ ਤੇ ਸਿੱਖਣ ਵਾਲੀ ਵੀ ਹੈ ਗੱਲ ਸਮਝਾਉਣ ਦਾ ਇੱਕ ਤਰੀਕਾ ਮੈਨੂੰ ਲੱਗਦਾ ਬਹੁਤੀਆਂ ਦਾਨਾਂ ਦਾਨੀਆਂ ਗੱਲਾਂ ਕਰੀਏ ਤੇ ਬੰਦਿਆਂ ਨੂੰ ਸੁਸਤ ਪੈਣ ਲੱਗ ਜਾਂਦੇ ਸੁਸਤੀ ਠੀਕ ਹੈ ਮਾਠ ਠੀਕ ਹੈ ਸੁਸਤੀ ਪੈਣ ਲੱਗ ਪੈਂਦੀ ਹੈ ਥੋੜੀ ਗੱਲ ਇਸ ਤਰ੍ਹਾਂ ਦੀ ਹੋ ਜੇ ਇੱਕ ਨਹੀਂ ਮਾਹੌਲ ਜਿਹੜਾ ਥੋੜਾ ਫੇਰ ਖੜ ਜਾਂਦਾ ਅੱਛਾ ਜੋ ਬੰਦਾ ਕਰਦਾ ਜੇ ਬੰਦੇ ਨੂੰ ਭਰਨਾ ਪੈਂਦਾ ਪਰਮਾਤਮਾ ਨੇ ਇੱਕ ਨਿਯਮ ਬਣਾਇਆ ਇੱਕ ਬੀਜ ਧਰਤੀ 'ਚ ਬੋਨੇ ਆ ਜਦੋਂ ਵੱਡਾ ਹੁੰਦਾ ਉਹਨੂੰ ਕਿੰਨੇ ਲੱਗੇ ਹੁੰਦੇ ਕੁਦਰਤ ਵਧਾ ਕੇ ਦਿੰਦੀ ਤੇ ਫਿਰ ਕੋਸ਼ਿਸ਼ ਕਰੀਏ ਜੇ ਆਪਣੇ ਕੀਤਾ ਲੈਣਾ ਤੇ ਫਿਰ ਨੇਕੀਆਂ ਕਰੀਏ ਵਧੀਆਂ ਕਿਉਂ ਕਰਨੀ ਜੇ ਆਪਣੇ ਕੀਤਾ ਲੈਣਾ ਇੱਕ ਗੱਲ ਤੁਹਾਡੇ ਨਾਲ ਮੈਂ ਸਾਂਝੀ ਕਰਨ ਲੱਗਾ ਤੇ ਉਹ ਹੁੰਦਾ ਕੀ ਹੈ ਕਿ ਜੋ ਅਸੀਂ ਕਰਦੇ ਆ ਭੁਗਤਣਾ ਤਾਂ ਸਾਨੂੰ ਹੀ ਪੈਂਦਾ ਜੋ ਕਰੀਏ ਸੋ ਵਧੀਕ ਹੋ ਪਰਿਏ ਵਧੀਕ ਘੋ ਪਰਿਏ ਜੋ ਕਰੀਏ ਸੋ ਵਧੀਕ ਹੋ ਪਰਿਏ ਸਦਾ ਸੋਚ ਕੇ ਪੁੱਟੀਏ ਲਾਂਗਾ ਜਿਨ੍ਹਾਂ ਨੇ ਖਾਦੇ ਕੁੱਕੜ ਜੋ ਗਿਆ ਆਪੇ ਦੇਣਗੇ ਬਾੰਗਾ ਜਿਨ੍ਹਾਂ ਨੇ ਖਾਦੇ ਕੁੱਕੜ ਜੋ ਗਿਆ ਆਪੇ ਦੇਣਗੇ ਬਾੰਗਾ ਜਿਨ੍ਹਾਂ ਨੇ ਖਾਦੇ ਕੁੱਕੜ ਜੋ ਗਿਆ ਆਪੇ ਦੇਣਗੇ ਬਾੰਗਾ ਜੋ ਕਰੀਏ ਸੋ ਵਧੀਕ ਭਰਿਏ ਸਦਾ ਸੋਚ ਕੇ ਪੁੱਟੀਏ ਲਾਂਗਾ ਜਿਨ੍ਹਾਂ ਨੇ ਖਾਦੇ ਕੁੱਕੜ ਜੋ ਗਿਆ ਆਪੇ ਦੇਣਗੇ ਬਾੰਗਾ ਇਹ ਕੁੱਕੜ ਆਪਣੀ ਬਾੰਗਾ ਵੀ ਦੇਲੇ ਤੇ ਚੰਗੀ ਆ ਜੇ ਸਾਡੇ ਚੋਂ ਨਿਕਲੇਗੀ ਉਹਦੀ ਬਾੰਗ ਤੇ ਤੰਗ ਕਰੇਗੀ ਸੰਨ ਜੀਵਨ ਜਿਉਣ ਦਾ ਸਾਰਿਆਂ ਨੂੰ ਹੱਕ ਐ ਆਪਣੇ ਜੀਵਨ ਜਿਉਣ ਦਾ ਤੇ ਸਾਰਿਆਂ ਨੂੰ ਹੱਕ ਐ ਜੋ ਕਰੀਏ ਸਭ ਦੀ ਕਹੋ ਪਰਿਏ ਸਦਾ ਸੋਚ ਕੇ ਫੁੱਟੀਏ ਲਾਂਗਾ ਜਿੰਨਾ ਨਿਖਾਤੇ ਕੁੱਕੜ ਜੋ ਗਿਆ ਆਪੇ ਦੇਣ ਕੇ ਬਾਂਗਾ ਜਿੰਨਾ ਨਿਖਾਤੇ ਕੁੱਕੜ ਜੋ ਗਿਆ ਆਪੇ ਦੇਣ ਕੇ ਬਾਂਗਾ ਜਿੰਨਾ ਨਿਖਾਤੇ ਕੁੱਕੜ ਜੋ ਗਿਆ ਆਪੇ ਦੇਣ ਕੇ ਬਾਂਗਾ ਪੀਣ ਦੀ ਖਾਤਰ ਰੱਖਣ ਜੋ ਡੇਰਾ ਡਾਂਗ ਦੇ ਉੱਤੇ ਸਦਾਰ ਘਰ ਵਿੱਚ ਵੇਖੇ ਉਹ ਹੀ ਹੁੰਦੇ ਗੁਥਮ ਗੁਥੇ ਮੂਤੇ ਮੂਓ ਟਿੱਕ ਪੈਂਦੇ ਨੇ ਜਿਹੜੇ ਪੁੱਟਣ ਪਾਪ ਦੀਆਂ ਪਾਂਗਾ ਜਿਨਾ ਨਿਖਾਤੇ ਕੁੱਕੜ ਜੋ ਗਿਆ ਆਪੇ ਦੇਣਗੇ ਪਾਂਗਾ ਜਿਨਾ ਨਿਖਾਤੇ ਨਾਂ ਨਖਾਤੇ ਕੁੱਕੜ ਜੋ ਗਿਆ ਆਪੇ ਦੇਣਗੇ ਬਾਂਗਾ ਜਿਨਾਂ ਨਖਾਤੇ ਕੁੱਕੜ ਜੋ ਗਿਆ ਆਪੇ ਦੇਣਗੇ ਬਾਂਗਾ